ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Meet Academy ਦੇ ਅਫੀਸ਼ੀਅਲ YouTube channel ਤੇ। ਤੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ ਜੀ, ਜਿਸ ਦੇ ਵਿੱਚ ਸਾਰੇ ਪੰਜਾਬ ਦੇ ਲਈ ਬਹੁਤ ਵਧੀਆ ਖੁਸ਼ਖਬਰੀ ਹੈ ਜੀ। ਬੱਚਾ ਬੱਚਾ ਖੁਸ਼ ਹੋ ਗਿਆ ਇਸ ਖਬਰ ਦੇ ਨਾਲ। ਸੋ ਕੀ ਇਹ ਅਪਡੇਟ ਹੈ, ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ 'ਚ ਦੇਣ ਜਾ ਰਿਹਾ ਹਾਂ। ਸੋ ਤੁਸੀਂ ਹਰ ਇੱਕ ਤਰ੍ਹਾਂ ਦੀ ਅਪਡੇਟ ਦੇ ਲਈ, ਪੰਜਾਬ ਦੇ ਗੌਰਮੈਂਟ ਵੱਲੋਂ ਕੋਈ ਅਪਡੇਟ ਆਉਂਦੇ ਨੇ, ਸਰਕਾਰੀ ਵਿਭਾਗਾਂ ਦੇ ਰਿਲੇਟਡ ਕੋਈ ਅਪਡੇਟ ਆਉਂਦੇ ਨੇ, ਠੀਕ ਹੈ ਜੀ, ਜਾਂ ਫਿਰ ਭਰਤੀ ਦਾ ਕੋਈ ਅਪਡੇਟ ਆਉਂਦਾ, ਹਰ ਇੱਕ ਅਪਡੇਟ ਜਿਹੜਾ ਜੀ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗਾ। ਸੋ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਪੂਰਾ ਜ਼ਰੂਰ ਦੇਖਿਓ ਜੀ। ਫਸਟ ਟਾਈਮ ਚੈਨਲ ਤੇ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਦਿਓ, ਤਾਂ ਕਿ ਹਰ ਇੱਕ ਰਿਕਰੂਟਮੈਂਟ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ ਤੇ ਸਮਾਂ ਰਹਿੰਦੇ ਤੁਸੀਂ ਇਹਦੇ ਲਈ ਅਪਲਾਈ ਕਰ ਪਾਓ। ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਹੋਰ ਬਹੁਤ ਸਾਰੀਆਂ ਵੈਕੈਂਸੀਜ਼ ਨੇ, ਜਿਨ੍ਹਾਂ ਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਚੈੱਕ ਕਰਕੇ ਅਪਲਾਈ ਕਰ ਸਕਦੇ ਹੋ। ਲੇਟੈਸਟ ਜਿੰਨੀਆਂ ਵੀ ਵੈਕੈਂਸੀ ਹੁੰਦੀਆਂ ਨੇ, ਹਰ ਇੱਕ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇਗਾ ਤੇ ਸਾਡੀ ਵੈਬਸਾਈਟ meetacademy.in ਤੋਂ ਸਾਰੇ ਜੌਬ ਰਿਲੇਟਡ ਅਪਡੇਟ ਤੁਸੀਂ ਲੈ ਸਕਦੇ ਹੋ। ਤੇ ਗੱਲ ਕਰਦੇ ਹਾਂ ਜੀ ਅਪਡੇਟ ਦੀ। ਸੋ ਇਹ ਅਪਡੇਟ ਜਿਹੜਾ ਹੈ ਜੀ, ਭਗਵੰਤ ਮਾਨ ਜੀ ਵੱਲੋਂ, ਜਿਹੜੇ ਆਪਣੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਇਹ ਅਪਡੇਟ ਜਿਹੜਾ ਦਿੱਤਾ ਗਿਆ ਹੈ ਕੱਲ੍ਹ ਦੇ ਦਿਨ ਦੇ ਵਿੱਚ। ਸੋ ਇਹ ਕੀ ਅਪਡੇਟ ਹੈ, ਆਪਾਂ ਪਹਿਲਾਂ ਤੁਹਾਨੂੰ ਤਾਂ ਲੈ ਚੱਲਦਾ ਅਪਡੇਟ ਦੇ ਉੱਪਰ। ਸੋ ਇਹ ਜਿਹੜਾ ਹੈ ਜੀ ਅਪਡੇਟ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ ਕਿਹੜਾ ਇਹ ਕੱਢਿਆ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਲਿਖਿਆ ਜੀ, ਕੜਾਕੇ ਦੀ ਠੰਡ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਦੇ 10ਵੀਂ ਕਲਾਸ ਤੱਕ ਦੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਤੋਂ 8 ਜਨਵਰੀ ਤੋਂ 14 ਜਨਵਰੀ ਤੱਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ ਹੈ। ਸੋ ਇਹ ਅਪਡੇਟ ਜਿਹੜਾ ਹੈ ਜੀ, ਇਹ ਸਰਕਾਰੀ ਤੇ ਗੈਰ ਸਰਕਾਰੀ, ਮਤਲਬ ਪ੍ਰਾਈਵੇਟ ਅਤੇ ਸਰਕਾਰੀ ਸਾਰੇ ਸਕੂਲਾਂ ਦੇ ਵਿੱਚ ਜਿਹੜੇ 10ਵੀਂ ਤੱਕ ਦੇ ਸਟੂਡੈਂਟਸ ਨੇ, ਮਤਲਬ 10ਵੀਂ ਤੱਕ ਜਿਹੜੇ ਕਲਾਸਿਸ ਨੇ, ਸਾਰੇ ਦੇ ਸਾਰੀਆਂ ਜਿਹੜੀਆਂ ਨੇ 8 ਤੋਂ 14 ਤੱਕ ਉਹਨਾਂ ਨੂੰ ਜਿਹੜੀ ਛੁੱਟੀਆਂ ਨੇ ਇਹ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਕਿ ਇਹ ਤੁਹਾਡੇ 6 ਦਿਨ ਦੀਆਂ ਛੁੱਟੀਆਂ ਨੇ। ਇਹਨਾਂ ਛੁੱਟੀਆਂ ਨੂੰ ਜਿਹੜਾ ਅਪਰੂਵ ਹੋ ਚੁੱਕਾ ਹੈ ਔਰ ਕੈਂਡੀਡੇਟਸ ਜਿਹੜੇ ਨੇ ਇਹ 14 ਤਰੀਕ ਤੱਕ ਛੁੱਟੀਆਂ ਰਹਿਣਗੀਆਂ। ਸੋ ਇਸ ਦੇ ਇਹ ਅਪਡੇਟ ਸੀਗਾ ਜਿਹੜਾ ਉਹਨਾਂ ਨੇ ਦਿੱਤਾ ਹੈ ਔਰ ਇਸੇ ਦੇ ਨਾਲ ਹੋਰ ਵੀ ਕਈ ਨਵੇਂ ਤਾਜ਼ਾ ਅਪਡੇਟ ਜਿਹੜੇ ਨੇ ਭਗਵੰਤ ਮਾਨ ਜੀ ਨੇ ਆਪਣੀ ਜਿਹੜੀ ਬੈਠਕ ਦੇ ਦੌਰਾਨ ਜਿਹੜੇ ਕੀਤੇ ਨੇ, ਜਿਹੜੇ ਮੈਂ ਅੱਗੇ ਤੁਹਾਡੇ ਲਈ ਲੈ ਕੇ ਆਉਂਦਾ ਹੀ ਰਵਾਂਗਾ। ਸੋ ਤੁਸੀਂ ਜੁੜੇ ਰਹਿਣਾ ਸਾਡੇ ਨਾਲ ਇੱਦਾਂ ਦੇ ਸਾਰੇ ਅਪਡੇਟ ਨੂੰ ਸਭ ਤੋਂ ਪਹਿਲਾਂ ਪਾਉਣ ਦੇ ਲਈ ਔਰ ਕਿਸੇ ਵੀ ਤਰ੍ਹਾਂ ਦੀ ਭਰਤੀ ਜਾਂ ਕੋਈ ਸਕੀਮ ਜਿਹੜੀ ਤੁਹਾਡੇ ਲਈ ਜ਼ਰੂਰੀ ਹੈ, ਠੀਕ ਹੈ ਜੀ, ਉਹਦੇ ਅਪਡੇਟ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਕਿ ਹਰ ਇੱਕ ਅਪਡੇਟ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਿੱਚ ਮਿਲਦਾ ਰਹੇ। ਸੋ ਇਹ ਅੱਜ ਦਾ ਅਪਡੇਟ ਸੀ। ਮਿਲੂੰਗਾ ਜੀ ਨਵੇਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ।